ਚੀਨਾ ਵੀਰ ਵੀ ਚੀਨੇ ਕਬੂਤਰ ਨੂੰ ਫੜ ਕੇ ਲਿਆਇਆ ਤੇ ਚੀਨੇ ਵੀਰ ਦੇ ਮਿੱਤਰ ਵੀ ਚੀਨੇ ਕਬੂਤਰ ਵਰਗੇ ਆ। ਚੀਨੇ ਵੀਰ, ਪਹਿਲਾਂ ਤਾਂ ਇੱਕ ਦੱਸੋ, ਇਹ ਸਾਰੇ ਜਿਹੜੇ ਕਬੂਤਰਬਾਜ਼ ਨੇ ਵੀਰ, ਇਹ ਕਿੱਥੋਂ ਆ ਵੀਰ?
ਇਹ ਆਪਣਾ ਭਰਾ ਜੀ ਨਿਆਮੂ ਮਾਜਰੇ ਤੋਂ ਬਡਾਲੀ, ਅਸੀਂ ਇਕੱਠੇ ਚੰਡੀਗੜ੍ਹ ਪੜ੍ਹੇ ਆ ਜੀ। ਇਹ ਪ੍ਰੀਤ ਵੀ ਹੈ, ਇਹਦਾ ਪਿੰਡ ਵੀ ਚੰਡੀਗੜ੍ਹ ਨਾਲ ਟੋਡਰ ਮਾਜਰਾ ਜੀ।
ਅੱਛਾ, ਹਾਂ
ਇਹ ਇੱਕ ਐਂ ਤੁਸੀਂ ਜੈਂਕੇ ਐਂ ਤਾਂ ਨਾ ਜਾਇਓ ਵੀ ਇਹ ਨਵੇਂ ਮੁੰਡੇ, ਇਹ ਵੀ ਮੋਟਰਸਾਈਕਲ ਜਿੱਤਿਆ ਜੀ, ਇਹ ਬਾਜ਼ੀਆਂ ਫੁੱਲ ਜਿੱਤਿਆ ਹੋਇਆ ਬੰਦਾ।
ਹਾਂ,
ਤਾਮਕੋਟ ਪਿਜਨ ਕਲੱਬ ਬਡਾਲੀ ਇਹਨਾਂ ਦਾ ਜੀ, ਤਾਂ ਉਹ ਤਾਮਕੋਟ ਪਿਜਨ ਕਲੱਬ ਮੋਹਾਲੀ ਇਹਨਾਂ ਦਾ ਜੀ।
ਤੇ ਸਾਰੇ ਉਹ ਜਿਵੇਂ ਕਹਿੰਦੇ ਖਰਬੂਜਾ ਖਰਬੂਜੇ ਨੂੰ ਦੇਖ ਕੇ ਰੰਗ, ਜਿਹੋ ਜਿਹੇ ਬੰਦੇ ਦੀ ਆਪਦੀ ਪਰਸਨੈਲਿਟੀ ਆ ਉਹੋ ਜਿਹੀ। ਸੱਚੀ ਗੱਲ ਆ, ਬੰਦੇ ਕਬੂਤਰਬਾਜ਼ ਨਹੀਂ ਲੱਗਦੇ, ਪਰ ਰੰਗ ਵੀਰ ਚੀਨੇ ਤੇਰਾ ਵੀ ਨਹੀਂ ਐਤਕੀ ਜੇਠ ਹਾੜ ਨੇ ਕਾਲਾ ਕੀਤਾ
ਮੇਰੇ ਇਹਨੇ ਇਹ ਆਹ ਬੰਦੇ ਨੇ ਨਹੀਂ ਹੋਣ ਦਿੱਤਾ ਜੀ।
ਉਹ ਵਜ੍ਹਾ।
ਮਿਹਨਤ ਜ਼ਿਆਦਾ ਇਹ ਕਰਦਾ ਜੀ, ਮੈਂ ਤਾਂ ਅੰਦਰ ਕਬੂਤਰ ਸਾਂਭਦਾ ਜਾਂ ਬਾਜ਼ੀਆਂ ਜਾਂਦਾ ਸੀ ਜੀ।
ਅੱਛਾ ਅੱਛਾ, ਇਹ ਕਬੂਤਰਾ ਕਬੂਤਰੀ ਆ।
ਇਹ ਕਬੂਤਰ ਹੈ ਜੀ, ਜੀਪ ਵਾਲੀ ਦਾ ਭਰਾ ਹੈਗਾ, ਉੱਡਦਾ ਹੀ ਰੋਕਿਆ, ਬੰਬ ਕੱਢ ਹੀ ਉੱਡਦਾ ਸੀਗਾ ਜੀ।
ਅੱਛਾ, ਕਿਆ ਬਾਤ ਆ ਬਾਈ ਜੀ,
ਇਹਨੇ ਅਤੰਦਰ ਨੇ ਇਹ ਇਹਨੂੰ ਲੈਣ ਹੀ ਆਇਆ ਜੀ।
ਇਹ ਵੀ ਦੇ ਦੇਣਾ
ਇਹ ਫਿਰ ਹੁਣ ਐਂ ਮੰਨ ਲਓ ਵੀ ਪਰਿਵਾਰ ਦਾ ਮੈਂਬਰ ਹੀ ਹੈ ਜੀ।
ਇਹ ਪਰਿਵਾਰ ਦਾ ਮੈਂਬਰ। ਅੱਛਾ,
ਜਿਹੜੀ ਆਪਾਂ ਖੰਭ ਲੱਗੀ ਦੀ ਗੱਲ ਕਰਦੇ, ਆਹ ਖੰਭ ਲਾਇਆ ਹੋਇਆ ਜੀ ਇਹਦਾ, ਇਹ ਆਹ ਵਾਲਾ ਜੀ।
ਆਹ ਦੇਖੋ ਵੀਰੋ, ਆਹ ਬਾਈ ਜੀ ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਦੇਖਣਾ, ਫੰਗ ਝੜਦੇ ਆ ਹਨਾ।
ਆਹ ਇਹ ਹੈ ਬੇਗੀ ਵਾਲੀ ਕਬੂਤਰੀ। ਹਾਂਜੀ, ਇਹ ਝਾੜ ਪੈ ਗਏ ਨਾ, ਆਹ ਲੱਗਿਆ ਆਹ ਦੇਖੋ ਜੀ, ਤੁਹਾਨੂੰ ਦਿਖਾਉਣਾ।
ਕਿਹੜਾ ਕਿਹੜਾ ਫੰਗ ਲੱਗਿਆ?
ਇਹ ਆਹ ਕੱਟ ਲੱਗਦੇ, ਪਤਾ ਲੱਗ ਗਿਆ ਤੁਹਾਨੂੰ ਜੀ? ਆਹ ਚੜਾਇਆ ਹੋਇਆ, ਆਹ ਦੇਖੋ, ਆਹ ਦੇਖ,
ਹਾਂਜੀ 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 ਹਾਂਜੀ। ਅੱਛਾ
ਇਹ ਲਾਇਆ ਹੋਇਆ ਜੀ।
ਅੱਛਾ, ਇਹ ਚੀਨੇ ਵੀਰ, ਇਹ ਜਿਹੜਾ ਹੁਣ ਖੰਭ ਲੱਗਿਆ ਦਿਖਾਇਆ, ਇਹ ਆਪਦੀ ਖੰਭ ਪੂਰਾ ਮੂਵਮੈਂਟ ਦਿੰਦਾ ਹੋਊਗਾ?
ਇਹਨੂੰ ਆਹ ਦੇਖੋ ਜੀ, ਇਹਨੂੰ ਪਤਾ ਹੀ ਫੀਲ ਹੀ ਨਹੀਂ ਹੁੰਦਾ।
ਅੱਛਾ, ਇਹ ਨਹੀਂ ਜਦੋਂ ਉੜਦੀ ਆ ਇਹ ਮੂਵਮੈਂਟ ਪੂਰੀ ਕਰ ਰਿਹਾ?
ਇਹ ਉਹ ਬੰਦੇ 'ਚ ਲਾਉਣ ਵਾਲੇ 'ਚ ਕਲ ਹੀ ਆ, ਨਹੀਂ ਪਤਾ ਲੱਗਦਾ ਵੀ ਇਹਨੂੰ ਆਪ ਨੂੰ ਵੀ ਫੀਲ ਹੁੰਦਾ ਤੇ ਐਂ ਜੇ ਮੈਂ ਸੁਣਨਾ ਤਾਂ ਤੁਹਾਨੂੰ ਵੀ ਨਹੀਂ ਫੀਲ ਹੁੰਦਾ ਜੀ।
ਨਹੀਂ ਫੀਲ ਹੁੰਦਾ।
ਆਹ ਇੱਧਰੋਂ ਪਤਾ ਲੱਗੂਗਾ ਜੀ।
ਇਹ ਕਿਹੜਾ ਕਬੂਤਰ ਆ ਇਹ?
ਇਹ ਜਿਹੜੀ ਬੇਗੇ ਛੱਡੀ ਸੀ ਜੀ ਉਹ ਆ,
ਉਹ ਇਹ ਵੀ ਜਿੱਤੀ ਆ, ਇਹ ਵੀ ਜਿੱਤੀ ਆ।
ਇਹ ਜਿੱਤੀ ਆ। ਹਾਂਜੀ ਹਾਂਜੀ,
ਤੇ ਇਹਦੇ ਤੇ ਫਿਰ ਉਹ ਵਾਧਾ ਜਿਹੜਾ ਲਾਇਆ ਸੀ ਆਥਣੇ ਬੀਅਰ ਵਾਲਾ,
ਇਹ ਉਹ ਨਹੀਂ, ਉਹ ਲਦਾਈ ਵਾਲੀ ਹੈ ਜੀ।
ਉਹ ਲਦਾਈ ਵਾਲੀ।
ਹਾਂਜੀ,
ਅੱਛਾ, ਇਹ ਲਦਾਈ ਵਾਲੀ ਆ।
ਇਹ ਪਿੰਡ, ਇਹ ਲਾਡੀ ਦੇ ਪਿੰਡ, ਜਿਹੜਾ ਲਾਡੀ ਬੜਿੰਗਾ ਮੁੰਡਾ ਆਪਣਾ ਜੀ, ਉਹਦੇ ਪਿੰਡ ਵਾਧਾ ਜਿੱਤੀ ਹੈ ਜੀ।
ਅੱਛਾ,
ਇਸ ਵਾਰ ਫੁੰਸੀਆਂ ਬਹੁਤ ਸੀ ਕਬੂਤਰਾਂ ਦੇ, ਐਂ ਛੱਡੇ ਜੀ ਸਾਰੇ, ਆ ਨੱਕ ਤੇ ਵੀ ਸੀ ਉਦਣ ਇਹਦੇ।
ਹਾਂ, ਇਹ ਜੇਠ ਹਾੜ ਚ ਵੀ ਐ ਫਿਰ ਤੁਸੀਂ ਉਹਦਾ ਲੋਕ ਤਾਂ ਬਹੁਤ ਕਰਦੇ ਵੀ ਬਾਈ ਜੀ ਇਹ
ਹਾਂਜੀ, ਨਹੀਂ ਅੰਦਰੋਂ ਜਦੋਂ ਸੈੱਟ ਹੈ ਜੀ ਕੁਛ ਨਹੀਂ ਹੁੰਦਾ ਇਹਨਾਂ ਨੂੰ, ਬਾਹਰਲਾ ਕੁਛ ਨਹੀਂ ਕਰਦਾ।
ਬਾਹਰਲਾ ਜ਼ਖਮ ਕੁਛ ਨਹੀਂ ਕਹਿੰਦਾ।
ਹਾਂਜੀ,
ਅੱਛਾ,
ਆਹ ਪਿੰਡ ਬਲਾਸਪੁਰ ਜਿੱਤੀ ਹੈ ਜੀ ਐਤਕੀ ਵਾਧਾ ਨਾਲੇ ਬਾਜੀ, ਜਿਹੜਾ ਮੋਗੇ ਕੋਲੇ।
ਇਹ ਸਾਰੇ 24 ਦੇ ਹੀ ਆ ਨਾ?
ਇਹ 24 ਵਾਲੇ ਆ, ਰੰਗ ਵਾਲੇ ਸਾਰੇ 24 ਵਾਲੇ ਆ ਜੀ।
24 ਵਾਲੇ ਆ। ਅੱਛਾ
ਹਾਂਜੀ, ਆਹ ਮੁੰਡਾ ਜ਼ਿਆਦਾ ਬਾਜ਼ੀਆਂ ਤੇ ਜਾਂਦਾ ਸੀ ਸਾਡਾ ਜੀ, ਬਾਜ਼ੀਆਂ ਵਾਲਾ।
ਅੱਛਾ,
ਇਹ ਸਾਡਾ ਇਹੋ ਜਿਹਾ ਪੱਕਾ ਬੰਦਾ, ਸਵੇਰੇ 3 ਵਜੇ ਤਿਆਰ ਹੀ ਹੁੰਦਾ, ਸ਼ਾਮ ਨੂੰ ਐਂ ਪਤਾ 6 ਵਜੇ ਸੌਂ ਜੇ। ਇਹ ਐਤਕੀ ਆਨੰਦਗੜ੍ਹ ਕੋਲ ਜਿੱਤੀ ਹੈ ਜੀ, ਆਹ ਰਾਮਪੁਰੇ ਕੋਲੇ।
ਸ਼ਾਮ ਨੂੰ। ਅੱਛਾ,
ਹਾਂਜੀ,
ਇਹ ਚੀਨਾ ਵੀਰ, ਕਿਉਂਕਿ ਸ਼ਾਇਦ ਹੀ ਕਿਸੇ ਦੇ ਖੁੱਡੇ 'ਚ ਐ ਬਾਰੋ ਬਾਰੀ 2024 ਵਾਲੇ ਆਹ ਮਹੀਨੇ ਵਾਲੇ ਸਤਨਾਮ ਨਿਕਲਣ, ਕਿਉਂਕਿ ਹਰੇਕ ਅੰਦਰੋਂ ਐ ਲਾਈਨ ਬਣਾਈ ਆਉਂਦਾ ਵੀ ਇਹ ਵੀ 24 ਦਾ ਜੇਠ ਹਾੜ, ਇਹ ਵੀ 24 ਦਾ ਜੇਠ ਹਾੜ। ਭਲਵਾਨ ਜੀ ਹੋਰ ਵੀ ਕੱਢੋ।
ਚੀਨੇ ਵੀਰ, ਜਿਹੜੇ ਆਹ ਕਬੂਤਰ ਬਹੁਤ ਘੱਟ ਆ, ਇਹ ਨੀਲਾ ਕਬੂਤਰ ਇਹ
ਇਹ ਨੀਲਾ ਆਪਣੇ ਮੁੰਡੇ ਆ ਜੀ, ਤੰਦੀਰੇ ਖਟਕੜ ਕਲਾਂ ਤੋਂ ਉਹ ਛੱਡ ਗਏ ਆ। ਉਹ ਇਹ ਮਤਲਬ ਨਾ ਜਾਣ ਵਾਲੀ ਬਰੀਡ ਹੈ ਜੀ, ਵੀ ਬਾਜ਼ੀਆਂ ਤੋਂ ਘੱਟ ਭੱਜਦੇ ਨੇ ਜੀ ਇਹ।
ਕਿਵੇਂ ਨਾ ਜਾਣ ਵਾਲੀ? ਅੱਛਾ,
ਹਾਂਜੀ, ਇਹ ਹਜੇ ਜੋੜੇ ਲਾਉਣ ਵਾਲੇ ਰਹਿੰਦੇ ਨੇ ਜੀ।
ਹਾਂ
ਆਹ ਜਿਹੜਾ ਸੈਕਿੰਡ ਨੰਬਰ ਤੇ ਬੈਠਾ ਸਾਡੇ ਝੱਲ ਰਾਣਾ ਦਾ ਜੀ, ਆਹ ਲਾਲ ਸਰਾ।
ਹਾਂ, ਅੱਛਾ
ਹਾਂਜੀ,
ਅੱਛਾ ਜੀ। ਇਹ ਆ ਜੋੜੇ ਲਾਏ ਆ ਹੁਣ,
ਆਹ ਜੋੜੇ ਲਾਏ ਆ ਜੀ ਹੁਣ ਤੋਂ।
ਇਹ ਹੁਣ ਤੋਂ ਤਿਆਰੀ ਕਰਤੀ
ਹਾਂਜੀ, ਆਹ ਅਗਲੇ ਸਾਲ ਵਾਸਤੇ। ਹਾਂਜੀ
ਅਗਲੇ ਸਾਲ 2025 ਲਈ।
ਹਾਂਜੀ ਹਾਂਜੀ।
ਅੱਛਾ, ਇਹ ਬੜੀ ਲੰਬੀ ਮਿਹਨਤ ਆ 2025 ਤੇ ਗੱਲ ਆਪਾਂ ਅੱਜ 24 ਚ ਕਰ ਰਹੇ ਆ। ਇਹ ਜੀ
ਆਹ ਜੀ, ਇਹ ਮੋਹਰਾਂ ਨਾਲ ਭਰਿਆ ਪਿਆ ਹੈਗਾ।
ਆ ਦਿਖਾਇਓ ਦਿਖਾਇਓ ਦਿਖਾਇਓ। 1 2 3 4।
ਇਹ ਜੀ ਪਹਿਲਾਂ ਤਾਂ ਪਿੰਡ ਪਟਾਲ ਜਮਾ ਕੱਲਾ ਰਿਹਾ, ਛਾਤਰੀ ਤੇ ਬੈਠੇ ਜੀ।
ਅੱਛਾ, 24 ਚ ਹੀ?
ਫਿਰ ਜੀ ਆਹ ਹੁਣੀ ਜੀ ਇਸ ਵਾਰ 24 ਚ, ਇਹ ਸਾਰੇ 24 ਵਾਲੇ ਜੀ, ਪਹਿਲਾਂ ਨਹੀਂ ਦਿਖਾਉਂਦੇ ਤੁਹਾਨੂੰ ਕੋਈ।
ਅੱਛਾ ਅੱਛਾ
ਇਹ ਮੁੜ ਕੇ ਪਿੰਡ ਖੜਿਆਲ ਵੀ ਜਿੱਤਿਆ ਜੀ।
ਅੱਛਾ, ਕਰਮਾਂ ਨਾਲ ਮਿਲ ਹੀ ਗਿਆ।
ਹਾਂਜੀ, ਹਾਂ, ਛਾਤਰੀ ਤੇ ਬੈਠਦਾ ਸੀ ਜੀ, ਜਿੱਤ ਕੇ ਬਾਜੀ।
ਅੱਛਾ, ਇਹ ਤਾਂ ਫਿਰ ਉਹ ATM ਹੀ ਸੀ।
ਹਾਂਜੀ ਹਾਂਜੀ, ATM ਜਿਹੜੇ ਪਤਾ ਕੀ ਹੈ ਜੀ, ਦੇਖੋ ਸੁਰਤ ਸਰ ਕਬੂਤਰ ਛਾਤਰੀ ਤੇ ਬੈਠੂਗਾ, ਜਿਹਨੂੰ ਆਈ ਨਹੀਂ ਪਤਾ ਵੀ ਮੇਰੇ ਨਾਲ ਹੋ ਕੀ ਗਿਆ, ਮੈਂ ਜਿੱਤ ਗਿਆ ਕਿ ਨਾ।
ਅੱਛਾ,
ਆਹ 167 ਚ ਇਕੱਲਾ ਰਿਹਾ ਜੀ।
ਕਿਆ ਬਾਤ ਆ। ਹੈ
ਜਿੱਦੇ ਪੰਜ ਬਾਜ਼ੀਆਂ ਦਿਨ ਉਹਦੇ ਪਿੰਡ ਖੋਖਰ ਰਿਹਾ ਸੀ ਜੀ, ਛਾਤਰੀ ਤੇ ਬੈਠਾ ਉਦਣ ਵੀ ਜੀ।
ਇਕੱਲਾ?
ਹਾਂਜੀ, ਬਾਜੀ ਉਦੋਂ 4 ਚ ਵੰਡੀ ਸੀ ਖੋਖਰ ਦਾ ਜੀ।
ਅੱਛਾ, ਹਾਂ।
ਉਹ ਸਾਡੇ ਆਪ ਦੇ ਲਾਡੀ ਕੇ ਕਬੂਤਰ ਰਹੇ ਸੀ ਦੋ ਨਾਲ।
ਇਹਦੀ ਜਿਹੜੀ ਨਸਲ ਆ ਇਹ ਹੋਰ ਆ, ਕਿਉਂਕਿ ਬਾਕੀ ਜਿਹੜੇ ਦਿਖਾਇਆ ਤੇ ਉਹਨਾਂ ਦਾ ਇਹਦੇ ਨਾਲ ਫਰਕ ਆ।
ਇਹ ਹੋਰ ਨਸਲ ਹੈ ਜੀ, ਇਹ ਹੈ ਜੀ ਨਮੋਲ ਵਾਲੀ ਦੀ ਭੈਣ ਦਾ। ਮੁੜ ਕੇ 167 ਤੇ ਚਨਾਰਸਲ ਜੀ, ਇਹ ਰੌਲੀ ਵਾਲੇ ਦਿਨ ਕੱਲਾ ਰਿਹਾ ਜੀ।
ਅੱਛਾ,
ਹਾਂਜੀ,
ਇਹ ਕਿਹੜੀ ਨਸਲ ਆ ਫਿਰ?
ਇਹ ਆਪਣੇ ਜਿਹੜਾ ਉਹ ਨਮੋਲ ਵਾਲੀ ਕਬੂਤਰੀ ਹੈ ਜੀ, ਉਹਦੀ ਭੈਣ ਦਾ ਬੱਚਾ ਜੀ ਇਹ।
ਉਹਦੀ ਭੈਣ ਦਾ ਬੱਚਾ।
ਹਾਂਜੀ, ਇਹ ਊਂ ਤਾਂ ਵਜਨ ਵੁਜਨ ਦਾ ਸੀਗਾ ਜੀ ਇਹ ਵੀ ਨਲਾਇਕ ਜਿਹਾ, ਜਦੋਂ ਬਾਈ ਛੱਡਦਾ ਸੀ ਪਤਾ ਨਹੀਂ ਲੋਹੇ ਦਾ ਹੀ ਬਣ ਜਾਂਦਾ ਸੀ ਜੀ।
ਅੱਛਾ। ਵਜਨ ਤਾਂ ਹੁਣ ਵੀ ਵੀਰੇ ਥੋੜਾ ਹੀ ਆ।
ਬਸ ਹਾਂਜੀ, ਆਈ ਹੈ।
ਅੱਛਾ,
ਹਾਂਜੀ, ਆਹ ਸੈਦੋ ਜਿੱਤੀ ਹੈ ਜੀ
2024।
2024 ਜੀ,
ਅੱਛਾ, ਸੈਦੋ ਇਹ ਕਿੱਥੇ ਕਾ?
ਸੈਦੋ। ਹਾਂਜੀ, ਇਹ ਸੈਦੋ ਮੋਗੇ ਵਾਲਾ ਸੈਦੋ, ਸੈਦੋ ਕੇ ਜੀ।
ਸੈਦੋ ਸੈਦੋ।
ਹਾਂਜੀ,
ਅੱਛਾ ਅੱਛਾ,
ਆਹ ਬਡਰੁੱਖਾਂ ਮੋਟਰਸਾਈਕਲ ਜਿੱਤੀ ਹੈ ਜੀ।
ਕਿਆ ਬਾਤ ਆ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਤੁਹਾਡੇ ਕਾਲਜ ਵੇਲੇ ਦੀਆਂ ਗੱਲਾਂ ਹੋਣੀਆਂ ਹੈ।
ਹਾਂ ਹਾਂਜੀ, ਇਹ ਬੇਗੇ ਆਹ ਸੌਰੀ ਬਡਰੁੱਖਾਂ ਜਿੱਤੀ ਹੈ ਜਿਹੜੀ ਹਾਂਜੀ, ਇਹਨੇ ਬਾਹਲੀ ਵਿੱਥ ਪਾਈ ਹੈ ਜੀ, ਕੱਲੀ ਹੋਈ ਰਹਿ ਗਈ ਸੀ 32 33 ਮਿੰਟ ਛੱਤ ਜੀ।
ਬਡਰੁੱਖਾਂ। ਅੱਛਾ, ਬਚਨ ਬੇਦਲ ਸਾਹਿਬ ਦੇ ਪਿੰਡ।
ਹਾਂਜੀ, ਬਡਰੁੱਖਾਂ ਆਏ ਨਹੀਂ ਉਹਨਾਂ ਦਾ ਪਿੰਡ ਦਾ ਨਹੀਂ ਪਤਾ ਪਰ
ਨਹੀਂ, ਉਹ ਗੀਤਕਾਰ ਸੀ ਜਿਹੜਾ ਰਣਜੀਤ ਮਣੀ ਨੇ ਤੋਂ ਬਾਅਦ ਦੀਆਂ ਪਹਿਲਾਂ ਦੀਆਂ ਗੱਲਾਂ ਉਹ।
ਹਾਂਜੀ, ਇਹਦੇ ਵੀ ਬਹੁਤ ਮਾਤਾ ਜੀ ਐਂ ਫੁਣਸੀਆਂ ਨਾਲ।
ਇਹ ਤਾਂ ਹੁਣ ਵੀ ਹੈ ਵੀਰੇ।
ਹਾਂ ਹੈਗੀ ਹੈ, ਸਾਰਿਆਂ ਦੀ ਨੇ ਜੀ।
ਅੱਛਾ, ਇਹ ਫਿਰ ਜਿਹੜੀ ਗੱਲ ਆਪਣੀ ਹੁਣ ਆ ਗਈ, ਇਹ ਉਦੋਂ ਸੀਗੀਆਂ ਜਿੱਦਣੇ ਬਾਜੀ, ਫਿਰ ਉਹ ਬਹਾਨੇਬਾਜੀ ਹੁਣ।
ਆ ਨੇੜੇ ਕਰ ਦਿਓ ਬਾਜੀ ਤੋਂ ਵੀ। ਹਾਂ ਜੀ, ਆਹ ਤਾਂ ਹਜੇ 10-12 ਦਿਨ ਹੀ ਹੋਏ ਨੇ ਜੀ, ਮੈਨੂੰ ਲੱਗਦਾ ਬੜਰੁੱਖਾਂ ਵਾਲੀ ਨੂੰ ਤਾਂ। ਹਾਂਜੀ,
ਅੱਛਾ, ਇਹ ਉਹ ਬਹਾਨੇਬਾਜ਼ੀਆਂ ਬਾਈ ਜੀ ਮੌਕੇ ਸੀਗੇ ਉਹ ਤਾਂ ਉਹ
ਉਹ ਗੱਲਾਂ ਨੇ ਸਭ ਜੀ, ਗੱਲਾਂ ਨੇ ਜੀ।
ਗੱਲਾਂ ਨੇ।
ਹਾਂਜੀ, ਉਹ ਫੜੀ 3-4 ਬਾਜੀਆਂ ਵਾਲਾ ਦੂਜਾ ਕਬੂਤਰ ਜੰਗੋ, ਉਹ ਫਤਿਹਪੁਰ ਵਾਲਾ
ਕਿਆ ਬਾਤ, ਗੱਲਾਂ ਵੱਡੀਆਂ ਨੇ। ਬਾਈ ਕਹਿੰਦਾ ਵੀ 3-4 ਬਾਜੀਆਂ ਵਾਲਾ ਫਤਿਹਪੁਰ ਵਾਲਾ।
ਆਹ ਥੱਲੇ ਬੈਠਾ
ਅੱਛਾ ਅੱਛਾ, ਜਿਹੜੀ ਬਾਈ ਜੀ ਦਵਾਈ ਬੂਟੀਆਂ ਬਾਹਰਲੀ ਕੰਟਰੀ ਵਾਲੀਆਂ ਕਿ?
ਕੱਲਾ ਜੀ। ਬਾਹਰਲੀ ਵਰਤਦੇ ਆ ਵਰਮ ਆਊਟ, ਹਾਂ ਡੀਵਾਰਮਿੰਗ ਵਾਸਤੇ ਮੈਡੀਵਰਮ ਜਾਂ ਵਰਮ ਆਊਟ, ਤੇ ਜਾਂ ਜੀ ਵਰਤਦੇ ਆ ਉਹ ਪਾਊਡਰ ਆਪਣਾ ਗਲੂਕੋਜ਼ ਪਾਊਡਰ।
ਹਾਂਜੀ ਹਾਂਜੀ, ਗਲੂਕੋ ਜਿਹੜਾ ਆਇਆਂ ਨੂੰ ਬਾਈ।
ਹਾਂਜੀ, ਜਿਹੜੀ ਵੈਕਸੀਨ ਕਰਦੇ ਆ ਇੱਕ ਉਹ ਆਪਣੇ ਮਿਲ ਲੁਧਿਆਣੇ ਤੋਂ ਜਾਂਦੀ ਹੈ ਆਰਤੀ ਚੌਂਕ, ਗੁਰਦੇਵ ਨਗਰ ਆਰਤੀ ਚੌਂਕ ਚੋਂ ਪੋਲਟਰੀ ਦੁਕਾਨ ਹੈ।
ਹਾਂ, ਅੱਛਾ,
ਬਾਕੀ ਸਾਰਾ ਕੁਛ ਜੀ ਇੱਧਰਲਾ ਜੀ।
ਇੱਧਰ ਲਈ ਆ ਬਦਾਮ ਗਿਰੀ ਤੱਕ ਵੀ।
ਆ ਬਦਾਮ ਤਾਂ ਆਉਂਦੀ ਸਾਰੇ ਕੈਲੀਫੋਰਨੀਆ ਤੋਂ, ਆਪਣੇ ਤਾਂ ਤੁਹਾਨੂੰ ਪਤਾ ਹੁੰਦੀ ਨਹੀਂ ਖੇਤੀ ਜੀ, ਕੋਈ ਟਾਮੀ ਟੱਲੀ ਹੁੰਦੀ ਹੋਵੇ।
ਅੱਛਾ, ਹਾਂਜੀ,
ਆਹ ਵੀ 2-3 ਵਾਰ ਜਿੱਤਿਆ ਜੀ।
ਅੱਛਾ
ਹਾਂਜੀ, ਇੱਕ ਸ਼ਾਇਦ ਲਦਾਲ ਜਿੱਤਿਆ, ਇਹ ਲਦਾਲ ਫਤਿਹਪੁਰ, ਇਹ ਉਹੀ ਹੈ ਤਿੰਨ ਬਾਜੀਆਂ ਵਾਲਾ। ਹਾਂਜੀ, ਇਹ ਵੀ ਜੀਪ ਵਾਲੀ ਦਾ ਭਰਾ ਹੀ ਸਕਾ।
ਅੱਛਾ ਅੱਛਾ,
ਹਾਂਜੀ, ਇਹਦੀ ਹੁਣ ਦੁਰਦਸ਼ਾ ਮਾੜੀ ਜਿਹੀ ਜਾਲੀ ਕਰਕੇ ਮਾੜੀ ਹੋਈ ਪਈ ਹੈ ਸੀ, ਇਹ ਵੀ ਬੜਾ ਪੈੜਾ ਜੀ।
ਹਾਂ। ਇਹ ਬਾਈ ਜੀ ਫੰਗ ਸਾਰੇ ਝਾੜੇ ਬੈਠੇ ਆ।
ਫਿਰ ਮਤਲਬ ਹੁਣ ਜਿਹੜਾ ਹਿਊਮਿਡਿਟੀ ਵਾਲਾ ਜੀ, ਹੁਣ ਇਹਨਾਂ ਦਾ ਕੰਮ ਆਉਣ ਦਾ ਟਾਈਮ ਹੈ, ਉਹ ਟੱਪ ਗਿਆ ਜੀ ਟਾਈਮ।
ਅੱਛਾ, ਉਹ ਜਿਵੇਂ ਉਹ ਜਿਹੜੇ ਪੱਟਦੇ ਪੁੱਟਦੇ ਹੁੰਦੇ ਆ ਬਾਈ ਜੀ।
ਉਹ ਜਿਹੜੇ ਲੇਟ ਪੱਟੇ ਹੋਏ ਉਹ ਹੈਗੇ ਨੇ ਜੀ, ਪਰ ਹੁਣ ਫਾਇਦਾ ਕੋਈ ਨਹੀਂ। ਹੁਣ ਕੱਲ੍ਹ ਛੱਡੀ ਸੀ ਜੀ ਬਾਜੀ ਬਜੀਤ ਕੇ ਪਿੰਡ, ਰਾਤ ਨੂੰ ਬੈਠੀਆਂ ਨਹੀਂ ਹੈਗੀਆਂ ਜੀ।
ਅੱਛਾ ਅੱਛਾ, ਇੱਕ ਮੈਂ ਗੱਲ ਹੋਰ ਸੱਚ ਪੁੱਛਣੀ ਸੀ, ਇਹ ਗੱਲਾਂ ਬਾਤਾਂ ਚੱਲਦੀਆਂ ਦਾ।
ਹਾਂਜੀ
ਮੈਂ ਸਰਾਭੇ ਬਾਜੀ ਸਾਡੇ ਸਿਆਲ ਜੇ, ਮੰਨ ਲਓ ਸਿਆਲ ਨਹੀਂ, ਅਪ੍ਰੈਲ ਚ ਸ਼ਾਇਦ ਛੁੱਟੀ ਅਪ੍ਰੈਲ ਚ, ਉੱਥੇ ਉਹ ਹਿੱਸੋਵਾਲ ਵਾਲਿਆਂ ਨੇ 80 82 ਕਬੂਤਰ ਫਿਰਦੇ ਸੀ, ਉਹਨਾਂ ਨੇ ਛਤਰੀ ਖੜੀ ਕੀਤੀ, 82 ਕਬੂਤਰਾਂ ਚੋਂ ਦੋ ਉਹਨਾਂ ਦੇ ਸਿੱਧੇ ਆ ਕੇ ਉਹਨਾਂ ਦੀ ਛਤਰੀ ਤੇ ਘੜੀ ਤੋਂ ਦੇਖ ਕੇ 5 ਮਿੰਟ 'ਚ ਬਹਿ ਗਏ।
ਹਾਂਜੀ, ਪਤਾ
ਵੀ ਉਹ ਵੀ ਕਹਿੰਦੇ ਬਾਈ ਜੀ ਸਾਹ ਕਲਾਕਾਰੀ ਆ।
ਉਹ ਕਲਾਕਾਰੀ ਪਤਾ ਕੀ ਹੈ ਜੀ, ਦੇਖੋ ਬਗਾਨਾ ਪਿੰਡ ਹੈ ਜੀ, ਆਪਣੇ ਨਾਲ ਇੰਨਾ ਕੋਆਪਰੇਟ ਕਰਦੇ, ਆਪਣੇ 2017 ਦੇ ਕਬੂਤਰ ਰੱਖਿਆ, ਕਦੇ ਵੀ ਸਾਨੂੰ ਕਦੇ ਨਹੀਂ ਕਿਸੇ ਨੇ ਲਾਂਭਾ, ਉਹ ਗੱਲ ਸੁਣੋ ਦੱਸਦਾ, ਗੱਲ ਸੁਣਿਓ, ਲਾਂਭਾ ਨਹੀਂ ਦਿੱਤਾ।
ਹਾਂ, ਹੂੰ
ਨਾ ਤਾਂ ਅਸੀਂ ਕਦੇ ਜੀ ਆਓ ਆਓ ਜੇ ਕਰਦੇ ਹਾਂ, ਨਾ ਆ ਜਾ ਪੁੱਤ ਓਏ, ਨਾ ਬੁਚਕਣਾ ਮਾਰਦੇ ਹਾਂ, ਸਾਡੇ
ਹੂੰ <laughs> ਉਹ ਗੱਲ ਦੀ ਸਮਝ ਲੱਗਦੀ ਆ, ਆਜਾ ਪੁੱਤ ਓਏ।
ਨਾ ਸਾਡੇ ਘੁੰਗਰੂ ਨੇ ਜੀ।
ਹਾਂ ਹਾਂ ਹਾਂ
ਸਾਡੇ ਤਾਂ ਜੀ ਤਾਂ ਬਹਿ ਗਿਆ ਜੀ ਤਾਂ ਪਾਰ ਹੈ ਕੰਮ, ਦੂਸਰਾ ਵੀ ਜਿੱਤੀਆਂ ਜੀ ਆਪਾਂ, ਤੇ ਜੇ ਨਾ ਬੈਠਿਆ ਤੇ ਹੁਣ ਰਾਤ ਗਮਾ ਕੇ ਆਏ ਆ ਜੀ।
ਹਾਂ ਹਾਂ। ਨਹੀਂ, ਮੈਂ ਮੇਰੀ ਜਿਹੜੀ ਕਹਿਣ ਦਾ ਮਤਲਬ ਸੀ ਵੀ ਉਹਨਾਂ ਦੇ ਸਿਖਾਏ ਕਹਿੰਦੇ ਇੰਨੇ ਕਬੂਤਰ ਆ।
ਆਹ ਅਨਮੋਲ ਵਾਲੇ ਦਾ ਭਰਾ ਜੀ ਸੰਗਰਾਣੇ ਵਾਲੀ ਦਾ, ਇਹ ਰੋਕਿਆ ਹੋਇਆ।
ਅੱਛਾ, ਇਹ ਜਿਹੜਾ
ਹਾਂਜੀ, ਇਹ ਹੈ ਜੀ ਸੁੱਕਿਆ ਨਹੀਂ ਕਦੇ ਇਹਨਾਂ ਦਾ, ਫਿਰ ਗਿਆ।
ਹਾਂ ਜਦੋਂ ਜਾਣੀ ਫਿਰ ਇਹ 303 ਕੱਢਣੀ ਆ 47 ਵੀ ਉਹਦਨੇ ਕੁਛ ਕਰਕੇ ਹੀ ਮੁੜੂ।
ਹਾਂਜੀ, ਕੁਛ ਕਰਕੇ ਹੀ ਮੁੜਦੇ ਜੀ।
ਕਿਆ ਬਾਤ ਆ। ਇਹ ਬਾਈ ਜੀ ਕਿਹੜੀ ਨਸਲ ਆ ਇਹ?
ਇਹ ਜੀ ਆਪਣਾ ਉਹੀ ਜਿਹੜਾ ਮੇਰਾ ਸਭ ਤੋਂ ਫੇਵਰਟ ਕਬੂਤਰ ਝੱਬਰਾਂ ਵਾਲਾ, ਉਹਦਾ ਪੁੱਤ ਹੈ ਜੀ।
ਹੂੰ ਹੂੰ
ਇਹਦੇ ਇਹ 9 ਭੈਣ ਭਰਾ ਰੋਕੇ ਹੋਏ ਨੇ, ਇੱਕੋ ਹੀ ਅਨਮੋਲ ਛੱਡਿਆ ਸੀਗਾ, 9 ਐਤਕੀ ਨਹੀਂ ਪਹਿਲਾਂ ਦੇ ਰੋਕੇ ਹੋਏ ਆ, ਇਹ ਵੀ ਰੋਕਤਾ ਜੀ।
ਹੂੰ ਹੂੰ ਹੂੰ।
ਉਹ ਅਨਮੋਲ ਵਾਲਾ ਇਦੋਂ ਬਾਅਦ ਐਂ ਸੋਚਿਆ ਵੀ ਇਹ ਜੋੜੇ ਦਾ ਬੱਚਾ ਡਾਉਣਾ ਨਹੀਂ ਹੈਗਾ ਜੀ, ਬਰੀਡਿੰਗ ਵਾਸਤੇ ਰੱਖਣੇ। ਹਾਂਜੀ,
ਅੱਛਾ, ਜੇ ਕਿਤੇ ਅੜਿਆ ਸੁੜਿਆ ਕੰਮ ਆ।
ਨਹੀਂ ਪਤਾ ਕਿ ਜੇ ਘਰੋਂ ਗਮਾਚ ਗਮੂਚ ਗਿਆ ਜੀ, ਮੁੜ ਕੇ 4 ਦਿਨ ਨੀਂਦ ਨਹੀਂ ਆਉਂਦੀ।
ਨੀਂਦ ਤਾਂ ਫਿਰ ਜਿੱਦਣੇ ਜੋ ਉਹ
ਆਹ ਸੰਗਰਾਣੇ ਜਿੱਤੀ ਸੀ ਜੀ ਇਹਦੀ ਭੈਣ।
24 ਚ?
ਨਹੀਂ ਜੀ, ਮੈਨੂੰ ਲੱਗਦਾ 22 ਚ ਪਤਾ 23 ਜਿੱਤੀ ਹੈ ਜੀ।
ਅੱਛਾ
ਉਹ ਜਦੋਂ ਸੱਤ ਨੇ ਅੱਡ ਵੰਡੀ ਹੋਈ ਸੀ ਉਹ ਹੈ ਜੀ ਇਹ।
ਅੱਛਾ ਜੀ।
ਇਹਦੀ ਭੈਣ ਜੀ ਉੱਥੇ ਜਿੱਤੀ ਆਪਣਾ ਹਰੀ ਵਾਲੇ ਵਾਧੇ ਜੀ 18,000 ਵਾਲੇ ਮੁੱਢ 'ਚ।
ਹਰੀਵਾਲ ਉਹ ਪਵਿੱਤਰ ਹੋਣਾ ਦੇ ਪਿੰਡ,
ਨਹੀਂ ਜੀ, ਇਹ ਥਾੜ ਦਾ ਪਿੰਡ ਆ ਬਾਈ ਜਸਵਿੰਦਰ ਨੰਬਰਦਾਰ ਦਾ ਪਿੰਡ, ਫਰੀਦਕੋਟ।
ਉਹ ਪਿੰਡ ਹੋਰ ਸੀ।
ਹਾਂਜੀ
ਅੱਛਾ ਠੀਕ,
ਹਾਂਜੀ, ਪਤਾ ਕੀ ਹੈ ਜੀ, ਹੁਣ ਸਾਰੇ ਮੰਨ ਲਓ ਐ ਵੀ ਕੋਈ ਕਿਹਦਾ ਭੈਣ ਭਰਾ, ਉਹੀ ਸਿਸਟਮ ਹੈ।
ਖਾਨਦਾਨ ਉਹੀ ਆ। ਇਹ ਜਿਹੜੇ ਆ ਥੱਲੇ ਜੋੜੇ ਆ, ਇਹ ਆ ਕਿਸੇ ਤੋਂ ਹੋਰ ਆਏ ਲੱਗਦੇ ਆ, ਇਹ ਬੜਾ ਪਰਦੇ 'ਚ ਰੱਖੇ ਆ।
ਹਾਂਜੀ, ਨਹੀਂ ਨਹੀਂ, ਆਪਦੇ ਆ ਜੀ ਸਾਰੇ। ਇਹ ਪੜਦੇ ਮੀਂਹ ਦੀ ਰੁੱਤ ਆ ਨਾ ਜੀ, ਜੋੜੇ ਮਿਲ ਕੇ ਰੱਖੇ ਹੋਏ ਆ ਜੀ ਕਿਰਾ।
ਉਹ ਠੀਕ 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 ਠੀਕ, ਮੀਂਹ ਦਾ ਹੈਗਾ ਮਸਲਾ।
ਹਾਂਜੀ ਹਾਂ,
ਠੀਕ ਆ। ਤੇ
ਇਹਦਾ ਭਰਾ ਜੀ ਐਤਕੀ ਖੇਮੂਆਂ ਨੇ ਬੜਾ ਜ਼ਿਆਦਾ ਉੱਡਿਆ ਸੀਗਾ ਇਹ 24 ਚ ਜੀ।
24 ਚ ਕਿਆ ਬਾਤ ਆ। ਇਹ ਬਾਈ ਜੀ ਗੱਲਾਂ ਅੱਜ ਮਾਲਵਾ ਟੀਵੀ ਦੀ ਟੀਮ ਉਹੀ ਨਹੀਂ ਬਾਈ ਚੀਨੇ ਕੋਲੇ ਆਈ।
ਗਲੀਆਂ ਗਲੀਆਂ।
ਇਹ ਜਿੰਨੇ ਕਬੂਤਰ ਆਈ ਜਾਂਦੇ ਆ ਇਹ 24 ਵਾਲੇ ਹੀ ਆ, ਜੇਠ ਹਾੜ ਵਾਲੇ, ਕਿਉਂਕਿ ਗੱਲਾਂ ਇਹ ਜ਼ਿਆਦੇ ਵੱਡੀਆਂ ਹੋ ਗਈਆਂ।
ਹਾਂਜੀ
ਫੇਰ ਕੋਈ ਇੰਨੇ ਨਿਕਲਣੇ ਵੀ ਆਹ ਵੀ ਬਾਈ ਜੀ 24, ਆਹ ਵੀ 24। ਇਹ ਬਸ ਜਿਵੇਂ ਵੋਟਾਂ ਦੀ ਗਿਣਤੀ ਹੁੰਦੀ ਹੁੰਦੀ ਆ ਨਾ ਵੀ 200 ਨਿਕਲੇ 205 ਨਹੀਂ ਹੁੰਦੀਆਂ, ਐਵੇਂ ਜਿਵੇਂ 24 ਚੋਂ ਇੰਨੇ ਉਹ ਅਸਤਰ ਸ਼ਸਤਰ ਕਿਸੇ ਦੇ ਖੁੱਡੇ ਚੋਂ ਹੀ ਨਿਕਲਣੇ ਆ। ਅੱਛਾ ਬਾਈ ਜੀ, ਇਹ ਸਾਰਾ 24 ਦੇ ਤੁਸੀਂ ਹਥਿਆਰ ਦਿਖਾਤੇ, ਹਜੇ ਕੁਝ ਹੋਰ ਵੀ ਹੋਣਗੇ ਜਿਹੜੇ ਨਹੀਂ ਫੜੇ ਗਏ
ਪਤਾ ਕੀ ਆਂਡਿਆਂ ਤੇ ਜੀ, ਕੋਈ ਫੜਨ ਆਂਡਾ ਨਾ ਟੁੱਟ ਜੇ।
ਉਹਨਾਂ ਨੇ। ਹਾਂ ਜੀ ਉਹ ਆ। ਤੇ ਇਹ ਜਿਹੜੇ ਬਾਈ ਜੀ ਹੁਣ ਤੁਸੀਂ ਇਹ ਬਰੀਡ ਰੱਖੀ ਆ, ਜੇ ਕਿਸੇ ਨੇ ਮੂਵੀ ਦੇਖ ਕੇ ਕਹਿਤਾ ਵੀ ਬਾਈ ਜੀ ਉਹ ਬਰੀਡ,
ਹਾਂਜੀ, ਨਹੀਂ ਇਹਨਾਂ ਦੇ ਭੈਣ ਭਰਾ ਹੈਗੀ ਹੈ। ਦੇਖੋ ਇਹ ਦੇਖੋ ਮੈਨੂੰ ਵੀ ਸ਼ੌਂਕ ਹੈ ਜੀ, ਇਹ ਨਹੀਂ ਦਿੱਤੇ ਜਾਂਦੇ, ਪਰ ਜਿਹੜਾ ਕਾਲ
ਅੱਛਾ ਹਾਂ, ਇਹ ਜਿਹੜੀ ਗੱਲ ਆ ਇਹ ਆਉਣ ਵਾਲੇ ਸਮੇਂ ਮੈਸੇਜ ਵੀ ਆ ਕਿ ਨਹੀਂ?
ਇਹ ਇਹਨਾਂ 'ਚ ਜਿਵੇਂ ਮੰਨ ਲਓ ਵੀ 10-15 ਹੀ ਰੋਕੇ ਹੋਣਗੇ, ਬਾਕੀ ਇਹਨਾਂ ਦੇ ਮਾਂ ਪਿਓ ਭੈਣ ਭਾਈ ਹੈ।
ਹੂੰ
ਜਿਹੜੇ ਆ ਦੂਜੇ ਆਪਾਂ ਦਿੰਨੇ ਆ ਜੀ, ਮੰਨ ਲਓ ਆਪਾਂ 300 ਬੱਚਾ ਕਢਾਉਂਦੇ ਆ ਜਾਂ ਬਾਜੀ ਛੱਡਦੇ ਆ, ਕੋਈ ਹਾਰ ਜਾਂਦਾ, ਆਪਾਂ ਕੋਈ 5000 ਰੁਪਏ ਦੇ ਕੇ ਇਕੱਲੀ ਮੋਹਰ ਲਵਾਉਣ ਤਾਂ ਜਾਂਦੇ ਨਹੀਂ ਵੀ ਆਪਾਂ ਅਗਲੇ ਵਾਸਤੇ 5000 ਰੁਪਏ ਦੇ ਕੇ ਮੋਹਰ ਲਵਾਉਣ ਗਏ ਆ।
ਹੂੰ ਹਾਂ ਸਹੀ ਗੱਲ ਆ। ਉਹ ਵੀ ਚੀਨਾ ਮਾਨਸਾ ਬਈ, ਹਾਂ ਬਈ
ਹਾਂ, ਆਪਾਂ ਜੀ ਬਹੁਤ ਜ਼ਿਆਦਾ ਕੋਸ਼ਿਸ਼ ਕਰਦੇ ਹਾਂ ਬਾਈ ਜੀ ਵੀ ਕਿਸੇ ਬੰਦੇ ਨੂੰ ਨਿਰਾਸ਼ ਹੋ ਨਾ ਕਰੀਏ।
ਨਹੀਂ ਕਰੇ, ਸਹੀ ਗੱਲ ਆ,
ਪਰ ਹੁਣ ਦੇਖੋ ਵੀ ਚੀਨਾ ਇਕੱਲਾ ਹੈ, ਕੋਲੇ ਕਬੂਤਰ 250-300 ਹੈ, ਹੁਣ ਆਪਾਂ 500 ਬੰਦੇ ਦੇ ਨਹੀਂ ਸਕਦੇ ਜੀ ਉਹ।
ਨਹੀਂ ਦੇ ਸਕਦੇ, ਨਹੀਂ ਦੇ ਸਕਦੇ,
ਹਾਂਜੀ, ਬਾਕੀ ਅਨਨੋਨ ਬੰਦੇ ਨੂੰ ਤਾਂ ਖਾਸ ਕਰ ਜੀ।
ਨਹੀਂ, ਸਹੀ ਗੱਲ ਆ।
ਹਾਂਜੀ, ਜਿਹੜੇ ਆਪਦੇ ਗਰੁੱਪ ਦੇ ਬੰਦੇ ਆਪਾਂ ਕੋਈ ਨਿਰਾਸ਼ ਨਹੀਂ ਹੋਣ ਦਿੰਦੇ, ਸਾਰੇ ਭਰਾ ਐਂ ਆ ਜੀ ਵੀ ਖੁਸ਼ ਕਰਕੇ ਮੋੜਦੇ ਆ।
ਚਲੋ ਬਹੁਤ ਬਹੁਤ। ਹੋਰ ਕੋਈ ਬਾਈ ਜੀ ਗੱਲਬਾਤ?
ਬਸ ਹੋਰ ਬਾਕੀ ਬਾਈ ਨੇ ਮਾਰੀ ਤਾਂ ਕੈਮਰਾ, ਸਾਰੇ ਕਬੂਤਰ ਦਿਖਾਏ ਸੈਟਅਪ।
ਤੇ ਹਾਂਜੀ ਸਾਰਾ ਕੁਝ ਐਨ।
ਹਾਂਜੀ, ਜਿਹੜੇ ਉਹ ਨਵੇਂ ਖੁੱਡੇ ਆ, ਉਹ ਜਿਹੜੇ ਲੋਕ ਕਹਿੰਦੇ ਉਹ ਆਏ ਦਿਖਾ ਦੇਣ।
ਹਾਂਜੀ ਹਾਂਜੀ, ਉਹ ਜ਼ਰੂਰ ਦਿਖਾਓ। ਆਓ ਬਾਈ ਜੀ, ਜਿਹੜੇ ਹੁਣ ਤਿਆਰ ਕੀਤੇ ਆ, ਕਿਉਂਕਿ ਜਿਉਂ-ਜਿਉਂ ਬੰਦਾ ਅੱਗੇ ਵੱਲ ਵੱਧਦਾ ਵਾ, ਜੇ ਉਹ ਆਪਦੀ ਜਿਹੜੀ ਚੀਜ਼ ਆ ਜਿਹੜੀ ਪ੍ਰਮਾਤਮਾ ਨੇ ਦਿੱਤੀ ਆ ਉਹਦੀ ਖੂਬਸੂਰਤੀ ਲਈ ਕੋਈ ਮਰੂਤੀ ਕਾਰ ਤੇ ਆ, ਮਰੂਤੀ ਕਾਰ ਤੋਂ ਫਿਰ ਕੋਈ ਉਦੋਂ ਵੱਡੀ ਤੇ ਗਿਆ, ਫਿਰ ਕੋਈ ਜਦੋਂ ਪ੍ਰਮਾਤਮਾ ਕਿਰਪਾ ਕਰਦਾ ਤੇ ਫਿਰ ਫੋਰਚੂਨ ਤੇ ਗੱਲ ਪਹੁੰਚ ਜਾਂਦੀ ਆ।
ਆਂਡਾ ਕਿੱਧਰ ਗਿਆ? ਉਹਨੂੰ ਬੁਲਾਈ, ਆਂਡੇ ਨੂੰ ਬੁਲਾਈ। ਹੁਣ ਤਾਂ ਇਹ 'ਚ ਕੁਛ ਕੱਪ ਉਧਰ ਕਰਤੇ ਦੇਖ ਕੇ ਆ।
ਤੇ ਅੱਜ ਇਹ ਚੀਨਾ ਮਾਨਸਾ ਵਾਲਾ ਤੇ ਜਿਹੜੀ ਆਪਾਂ ਗੱਲ ਕਰਦੇ ਸੀ, ਲੋਕ ਵੀ ਗੱਲ ਕਰਦੇ ਸੀ ਵੀ ਬਾਈ ਨੇ ਖੁੱਡੇ ਬਾਈ ਜੀ ਵੀ ਇੱਕਣ ਪ੍ਰੋਗਰਾਮ ਕੀਤਾ ਵਾ, ਤੇ ਉਹ ਸਾਰਾ ਪ੍ਰੋਗਰਾਮ।
ਆ ਜਾਓ ਉਰੇ। ਦੋ ਬੰਦੇ ਸਾਡੇ ਜੀ ਮੰਨ ਲਓ ਛੁੱਟੀ ਕਰ ਗਏ, ਹੁਣ ਬਾਜ਼ੀਆਂ ਤੋਂ ਬਾਅਦ ਘਰੇ ਚਲੇ ਗਏ। ਇੱਕ ਮੁੰਡਾ ਨਿੱਕੂ ਸੀ, ਇੱਕ ਰਜਿੰਦਰ ਸੀ।
ਹੂੰ ਹੂੰ
ਸਾਰਾ ਸੀਜ਼ਨ ਉਹਨੇ ਇਹਦੇ ਉੱਪਰ ਟਪਾਇਆ ਜੀ।
ਆਹ ਬੰਦਾ ਬਾਜ਼ੀਆਂ ਜਾਣ ਵਾਲਾ ਜੀ, ਜੋੜੀ ਆ ਆਹ ਜੈਂਗੋ ਦੀ ਤੇ ਇਹਦੀ।
ਇਹਦਾ ਕੀ ਨਾਮ?
ਇਹਦਾ ਨਾਂ ਹੀਰਾ ਜੀ। ਤੇ ਉਹ
ਹੀਰਿਆ ਅੱਖ ਵੀ ਕਿਸੇ ਨੂੰ ਇਹਦੀ ਹੀਰੇ ਵਾਲੀ ਲੱਗੀ ਹੋਊ, ਮੰਨ ਲੈ ਹੀਰੇ ਦੀ ਅੱਖ ਦੇ ਸਤਨਾਮ ਸਿੱਧੀ ਅੱਖ 'ਚ ਮਾਰ ਗੱਲ।
ਇਹ ਕੁੱਤਿਆਂ
ਹੀਰੇ ਅੱਖ ਜਿਹੜੀ ਆ ਇਹ ਫਿਰ ਸੂਰਜ ਦੇ ਪਿੱਛੋਂ ਚੀਨੇ ਨੂੰ ਪਛਾਣ ਲੈਂਦੀ ਉਹ ਵੀ ਆਹ ਉਹ ਚੀਨਾ ਚੀਨੇ ਦਾ ਉੱਡਦਾ।
ਉਹ ਦੂਜਾ ਬੱਬੂ ਦੇ ਨਾਲ ਜੀ ਉਹਦੀ ਜੋੜੀ ਹੈ।
ਅੱਛਾ,
ਉਹਨੇ ਮਤਲਬ ਬੱਬੂ ਨੇ ਜਿਵੇਂ ਕੁਛ ਕਹਿਣਾ ਉਹਨੇ ਕਰਨਾ ਜੀ।
ਹਾਂ,
ਉਹ ਸਾਡਾ ਸਭ ਤੋਂ ਪੁਰਾਣਾ ਬੰਦਾ ਪੂਰਾ
ਇਹ ਤਾਂ ਮੈਨੂੰ ਲੱਗਦਾ ਦਰਖਤਾਂ ਦਰੁਖਤਾਂ ਤੇ ਵੀ ਚੜ ਜਾਂਦਾ ਉਹ, ਕਿਉਂਕਿ ਪੰਜਿਆਂ ਤੇ ਹੀ ਖੜਾ ਹੁਣ ਵੀ।
ਪੂਰਾ ਤੇਜ਼ ਪੂਰਾ।
ਦੇਖੇ ਸਤਨਾਮ ਸਾਰਾ ਕੁਝ ਹੀ ਨਾ ਕਵਰ ਕਰ ਲਈ ਮੁੰਡੇ ਦਾ।
ਆ ਇੱਧਰ ਦੂਜੇ ਜਾਏ ਤੁਹਾਨੂੰ ਦਿਖਾ।
ਅੱਛਾ, ਇਹ ਹੁਣ ਨਵੇਂ ਬਣਾਏ ਆ ਜਿਹੜੇ ਖੁੱਡੇ?
ਹਾਂਜੀ।
ਅੱਛਾ, ਕਿਆ ਬਾਤ ਆ, ਕਿਆ ਬਾਤ ਆ। ਇਹ ਬਾਈ ਜੀ ਵੀ ਕੀ ਇਹਨਾਂ ਚ ਜਿਹੜੇ ਇਹ ਖੁੱਡੇ ਬਣੇ ਆ ਖਾਸੀਅਤ?
ਖਾਸੀਅਤ ਬਾਈ ਜਿਹੜੀ ਆਹ ਵਿਚਾਲੋਂ ਵਿਚਾਲੋਂ ਕੱਚਾ ਛੱਡਿਆ ਜੀ,
ਅੱਛਾ, ਆਹ ਕੱਚਾ ਵਾ।
ਆਹ ਕੱਚਾ ਜੀ, ਉੱਤੋਂ ਵਾਲ ਪੱਟੀ ਪਲਾਸਟਰ ਸਾਰਾ ਜਿਵੇਂ ਸਿਸਟਮ ਉਵੇਂ ਹੀ ਹੈ।
ਹੂੰ
ਇੱਕ ਤਾਂ ਜੀ ਇਹ ਜਦੋਂ ਜਿਵੇਂ ਹੁਣ ਸਾਈਡ ਤੋਂ ਕੂਲਰ ਚੱਲਦੇ ਆ, ਮਿੱਟੀ ਠਰ ਜਾਂਦੀ ਹੈ ਜੀ,
ਹੂੰ ਕਿਆ ਬਾਤ ਆ।
ਠੰਡੇ ਰਹਿੰਦੇ ਨੇ।
ਸਤਨਾਮ ਬਾੜ ਕਮਰਾ, ਕਿਉਂਕਿ ਮੈਂ ਤਾਂ ਵੈਸੇ ਹੀ ਸਮਝਿਆ ਸੀ ਪਰ ਦੱਸਣ ਤੇ ਆ ਬਾਈ ਜੀ, ਜਿਹੜੀ ਆਹ ਕੰਧ ਆ, ਇਹ ਕੰਧ ਬਾਲ ਪੱਟੀ ਹੋਈ ਹੋਈ ਆ, ਉੱਤੇ ਲੈਂਟਰ ਆ ਜਿਹੜਾ ਪਲਾਸਟਰ ਆ।
ਪਲਾਸਟਰ ਹੈ ਜੀ।
ਜਿਹੜੀ ਗੱਲ ਆ ਤੁਸੀਂ ਕਹੋਗੇ ਵੀ ਕਿਤੇ ਬਾਲ ਪੱਟੀ ਇਹਦੇ ਤੇ ਨਹੀਂ ਹੋਈ ਹੋਈ, ਇਹ ਬਿਲਕੁਲ ਕੱਚੀ ਕੰਧ ਆ।
ਹਾਂਜੀ
ਬਾਈ ਜੀ ਉਹਨਾਂ ਨੇ ਜਿਹੜੀ ਗੱਲ ਦੱਸੀ ਆ ਵੀ ਜਦੋਂ ਕੂਲਰ ਚੱਲਦਾ ਵਾ, ਪੱਕੇ ਨੇ ਤਾਂ ਜਿੰਨਾ ਕੁ ਠੰਡਾ ਹੋਣਾ ਹੋਣਾ ਵਾ, ਆਹ ਕੱਚੀ ਕੰਧ ਨੇ ਉਹਦੇ ਚੋਂ ਆਪਣੀ ਉਹ ਜਿਹੜੀ ਗੰਧ ਵੀ ਦੇਣੀ ਆ ਤੇ ਕੁਆਲਿਟੀ ਵੀ।
ਹਾਂ ਹਾਂਜੀ
ਅੱਛਾ ਚੀਨੇ ਵੀਰ, ਇੱਕ ਮੈਂ ਗੱਲ ਹੋਰ ਪੁੱਛਣਾ, ਕਿਉਂਕਿ ਇਹ ਆਪਾਂ ਮਾਡਰਨ ਹੋ ਗਏ, ਕਬੂਤਰ ਤਾਂ ਕੱਚੇ ਖੁੱਡਿਆਂ 'ਚ ਹੀ ਰਹਿੰਦੇ ਆ, ਇਹਨਾਂ ਦੀ ਜਿਹੜੀ ਮਿੱਟੀ ਦੀ ਸੁਗੰਧ ਆ, ਖੁਸ਼ਬੂ ਆ ਮਿੱਟੀ ਦੀ, ਸਮੈਲ ਨਹੀਂ ਕਹਿੰਦੇ ਆਪਾਂ, ਸੁਗੰਧ ਤੇ ਖੁਸ਼ਬੂ ਕਹਿ ਸਕਦੇ ਆ, ਕਿਉਂਕਿ ਉਹ ਫਿਰ ਕੁਛ ਇਹਨਾਂ ਦੇ ਨਾਸਾਂ ਨੂੰ ਅਸਰ ਕਰਦੀ ਆ।
ਹਾਂਜੀ ਹਾਂਜੀ। ਖੁਸ਼ਬੂ ਹਾਂਜੀ। ਇਹ ਜਿਵੇਂ ਨਾ ਜੀ ਦੇਖੋ ਪੁਰਾਣੀਆਂ ਬੁੜੀਆਂ ਪੋਚਾ ਮਾਰਦੀਆਂ ਸੀ, ਥੱਲੋਂ ਤਾਂ ਮਿੱਟੀ ਲਿਪੀ ਹੋਈ ਹੈ ਜੀ।
ਹੂੰ
ਆਹ ਜਦੋਂ ਮੰਨ ਲਓ ਹੁਣ ਇਹਨੂੰ ਤਾਂ ਆਪਾਂ ਨਵਾਂ ਦੁਬਾਰੇ ਬਣਾ ਨਹੀਂ ਸਕਦੇ ਕੁਛ।
ਨਾ,
ਆਹ ਜੇ ਦੇਖੋ ਹਰ ਹਫਤੇ ਸਾਡੇ ਬੰਦੇ ਪੋਚਾ ਮਾਰਦੇ ਇਹਦੇ ਤੇ, ਆਹ ਥੱਲੇ ਵੀ ਪੋਚਾ ਮਾਰਿਆ ਹੋਇਆ।
ਅੱਛਾ,
ਜਿਹੜੀ ਤੁਹਾਡੇ ਏਰੀਏ ਦਾ ਮਤਲਬ ਹੁਣ ਮਿੱਟੀ ਹੋਣੀ ਹੋਈ ਨਹੀਂ ਪੋਚੇ ਵਾਲੀ, ਇਹ ਪਾਂਡੋ ਮਿੱਟੀ ਹੁੰਦੀ ਹੈ ਜੀ।
ਨਹੀਂ ਹੈ ਨਹੀਂ। ਅੱਛਾ,
ਇਹਦੀ ਸਮੈਲ
ਖੁਸ਼ਬੂ ਗੰਧ, ਹਾਂਜੀ,
ਜਿਹੜੀ ਉਹ ਹੈ, ਹਾਂ ਇਹ ਐ ਚੰਗੀ ਫਰੈਗਨੈਂਸ ਹੁੰਦੀ ਹੈ ਇਹ ਚੋਂ। ਜਿਵੇਂ ਬੁੜੀਆਂ ਜਦੋਂ ਰੋਟੀ ਪਾਣੀ ਪਹਿਲਾਂ ਬਣਾਉਂਦੀਆਂ ਜਾਂ ਉਹ ਕਰਦਾ ਜਾਂ ਘਰੇ ਵੀ ਕੋਈ ਪ੍ਰੋਗਰਾਮ ਹੁੰਦਾ ਸੀ, ਪਹਿਲਾਂ ਅਗਲਾ ਕਹਿੰਦਾ ਵੀ ਉਹਦੇ ਆਪਾਂ ਪਾਂਡੋ ਦਾ ਪੋਚਾ ਮਾਰਾਂਗੇ।
ਪੋਚਾ ਮਾਰਾਂਗੇ ਵੀ ਹਾਂ।
ਉਹ ਇਹ ਜ਼ਿਆਦਾ ਠੰਡੀ ਹੈ ਜੀ, ਖੁੱਡੇ ਫੁੱਲ ਠੰਡੇ ਰਹਿੰਦੇ ਆ।
ਆ ਹੁਣ ਵੀ ਕਾਫੀ, ਕਿਉਂ ਚਲੋ ਮੌਸਮ ਵੀ ਠੰਡਾ ਤੇ, ਪਰ ਇਹ ਨਵੀਂ ਇਹ ਵੀ ਅੱਜ ਗੱਲ, ਕਿਉਂਕਿ ਜਿਹੜੀ ਬਾਈ ਚੀਨੇ ਮਾਨਸੇ ਦੀ ਲੋਕ ਗੱਲ ਕਰਦੇ ਸੀ ਵੀ ਬਾਈ ਨੇ ਖੁੱਡੇ ਬਣਾਏ ਆ, ਬਾਈ ਜੀ ਖੁੱਡੇ ਖੁੱਡੇ ਹੀ ਆ, ਪਰ ਉਹਨਾਂ 'ਚ ਕੁਆਲਿਟੀ
ਹਾਂ ਹਾਂਜੀ ਹਾਂਜੀ।
ਆਹ ਇਧਰੋਂ ਕੂਲਰ ਚੱਲਦਾ ਜੀ, ਆਹ ਖੁੱਡੇ ਦੇ ਵਿੱਚ ਹਵਾ ਕ੍ਰਾਸ ਹੁੰਦੀ ਹੈ। ਦੋ ਦੋ ਖੁੱਡਿਆਂ ਦਾ ਆਪਸ 'ਚ ਟੱਚ ਹੈ।
ਅੱਛਾ,
ਹਾਂਜੀ, ਸਾਰੇ ਖੁੱਡਿਆਂ ਦੇ ਵਿੱਚੋਂ ਸੇਮ ਹੀ ਫੀਲਿੰਗ ਹੈ। ਇੱਕ ਕਬੂਤਰ ਨੂੰ ਐ ਛੱਡੋ ਛੱਡੋ ਐਂ ਲੱਗਦਾ ਜੀ ਮੈਂ ਦੂਜੇ ਖੁੱਡੇ 'ਚ ਆ ਗਿਆ। ਸਾਰਿਆਂ ਦੇ ਅੰਦਰੋਂ ਜਿਹੜਾ ਵਿਊ ਹੈ ਜੀ ਆਹੀ।
ਇਹ ਵੀ ਗੱਲ ਤੁਹਾਡੀ, ਜਿਵੇਂ ਆਪਾਂ ਕਹਿੰਦੇ ਆ ਵੀ ਗਰਮ ਸਰਦ ਹੋ ਗਏ, ਉਹ ਨਹੀਂ ਵੀ ਜੇ ਆਪਾਂ ਇੱਕ ਖੁੱਡੇ ਚੋਂ ਫੜ ਕੇ ਦੂਜੇ 'ਚ ਛੱਡਣਾ ਜਾਂ ਦੂਜੇ 'ਚ, ਉਹ ਇੱਕੋ ਜੀ ਉਹਨਾਂ ਦੀ ਉਹ ਜੋ ਟੈਂਪਰੇਚਰ ਆ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਇਹ ਦੂਜੇ ਖੁੱਡੇ 'ਚ ਨਾ ਕਈ ਵਾਰੀ ਓਪਰਾ ਕਰਦੇ ਆ, ਦਾਣੇ ਖੰਡ ਥੱਲੇ ਨਹੀਂ ਉਤਰਦੇ।
ਚਲੋ
ਜਿਹੜੇ ਸਾਡੇ ਖੁੱਡੇ ਇਹ ਜੀ ਲੁੱਕ ਦੇ ਇੱਕੋ ਜਿਹੇ ਬਣਾਏ ਆ ਵੀ ਇਹਨਾਂ ਨੂੰ ਐਂ ਲੱਗੇ ਨਾ ਮੈਂ ਦੂਜੇ 'ਚ ਜਾਂ ਕਿਹੜੇ 'ਚ ਆ।
ਲਓ, ਇਹ ਵੀ ਗੱਲ ਦਾ ਅੱਜ ਨਵਾਂ ਪਤਾ ਲੱਗਿਆ ਬਈ ਇਹ ਅਸਰ ਪਿਆ ਵੀ ਲੁੱਕ ਦੇਣ ਦਾ
ਲੁੱਕ ਦਿੰਦਾ ਹੈ ਨਾ ਜਦੋਂ ਜੀ ਮੰਨ ਲਓ ਸਾਡਾ ਕਬੂਤਰ ਕਿਸੇ ਖੁੱਡੇ 'ਚ ਹੋਰ ਛੱਡਤਾ, ਉਹ ਓਪਰਾ ਮੰਨੂਗਾ।
ਹੈ। ਅੱਛਾ,
ਪਰ ਜਦੋਂ ਸਾਡੇ ਹੁਣ ਜਾਂ ਇਸ ਖੁੱਡੇ 'ਚੋਂ ਮੰਨ ਲਓ ਕਿਸੇ ਹੋਰ ਖੁੱਡੇ ਛੱਡਤਾ, ਉਹ ਉਹਨੂੰ ਐਂ ਲੱਗੂ ਮੈਂ ਕਿੱਥੇ ਆ ਗਿਆ।
ਹਾਂ,
ਸਾਰੇ ਖੁੱਡੇ ਵਿੱਚੋਂ ਇੱਕੋ ਜਿਹੇ ਆ, ਇੱਧਰ ਉੱਧਰ ਕਰ ਦੋ, ਉੱਧਰੋਂ ਇੱਧਰ ਕਰ ਦੋ, ਕੋਈ ਦਿੱਕਤ ਨਹੀਂ।
ਆ ਫੱਟੀਆਂ ਵੀ ਇੱਕੋ ਜੀ, ਕਿਆ ਬਾਤ ਆ।
ਸਾਰਿਆਂ ਸੇਮ ਹੈ ਜੀ ਸਾਰੇ।
ਇਹ ਵੀ ਕਬੂਤਰਬਾਜ਼ਾਂ ਲਈ ਬਾਈ ਜੀ, ਮੰਨ ਲਓ ਇੱਕ ਰਾਤ ਹੀ ਲੰਘਾਉਣੀ ਆ ਕਿਸੇ ਕਬੂਤਰ ਨੇ, ਪਰ ਉਹਨੂੰ ਫੀਲ ਹੋ ਰਿਹਾ ਵੀ ਮੈਂ ਕਿਸੇ ਹੋਰ ਖੁੱਡੇ 'ਚ ਬੈਠਾ,
ਹਾਂਜੀ ਹਾਂਜੀ। ਆ ਤੁਸੀਂ ਉਧਰਲੇ 'ਚ ਮਾਰ ਲਓ ਨਿਗਾਹ, ਸਾਰੇ ਡਿੱਟੋ ਆ ਜੀ।
ਕਿਉਂਕਿ ਇਹ ਗੱਲਾਂ ਬਾਤਾਂ ਬਾਈ ਜੀ ਅੱਜ ਨਵੀਆਂ ਪਤਾ ਲੱਗ ਰਹੀਆਂ ਨੇ ਬਈ ਕਬੂਤਰਬਾਜੀ ਦੇ, ਕਿਉਂਕਿ ਛੋਟੇ ਛੋਟੇ ਚੀਨੇ ਬਾਈ ਨੁਕਤੇ ਆ ਜਿਹੜੇ ਆਖਰਲੀ ਮੇਰੇ ਖਿਆਲ 20 ਮਿੰਟ ਆ, 15 ਮਿੰਟ ਆ ਕਲਾਕਾਰੀ ਤੇ ਕੁਛ ਤੁਹਾਡੀ। ਇਹ ਵੀ ਬਾਈ ਜੀ ਸੇਮ ਹੀ ਆ, ਇਹ ਵੀ ਉਵੇਂ ਜਿਵੇਂ ਫੱਟੇ ਵੀ ਉਵੇਂ ਜਿਵੇਂ, ਜਾਲੀ ਵੀ ਉਵੇਂ ਜਿਵੇਂ, ਤੇ ਸਾਰਾ ਪ੍ਰੋਗਰਾਮ ਉਸੇ ਤਰ੍ਹਾਂ ਹੀ ਆ। ਸੋ ਇਹ ਚੀਨੇ ਵੀਰ ਦੇ ਖੁੱਡਿਆਂ ਦੀ ਜਿਹੜੀ ਕੁਆਲਿਟੀ ਆ, ਸੋ ਤਾਂ ਤੁਸੀਂ ਦੇਖੀ ਆ।
ਦੂਜੇ ਆ
ਤੇ ਅੱਛਾ ਤੌੜੀ ਸਤਨਾਮ, ਇਹ ਤੌੜੀ ਵੀ ਦੋ ਮੂੰਹਾਂ ਵਾਲੀ ਆ, ਇਹ ਵੀ ਜਾਣੀ ਸੱਚੀ ਗੱਲ ਆ, ਮੈਂ ਅੱਜ ਪਹਿਲੀ ਵਾਰੀ ਹੀ ਦੇਖੀ ਆ।
ਸਾਰੇ ਸੇਮ ਹੈ। ਇਹ ਹਾਂ ਸਪੈਸ਼ਲ ਬਣਾਏ ਨੇ ਜੀ ਹਰਿਆਣੇ ਚੋਂ।
ਕਿਆ ਬਾਤ ਆ।
ਹਾਂਜੀ।
ਇਹ ਬਾਈ ਜੀ ਸਤਨਾਮ ਆ ਉਰੇ ਬਾਈ ਜੀ ਤੌੜੀ ਆ, ਮੈਂ ਅੱਜ ਪਹਿਲੀ ਵਾਰੀ ਦੇਖੀ ਆ, ਪਰ ਬਾਈ ਜੀ ਉਹਨਾਂ ਨੇ ਦੱਸਿਆ ਵੀ ਹਰਿਆਣੇ ਚੋਂ ਸਪੈਸ਼ਲ ਬਣਾਈ ਆ। ਇੱਧਰ ਵੀ ਮੂੰਹ ਆ, ਇੱਧਰ ਵੀ ਮੂੰਹ ਆ।
ਆਹ ਉੱਪਰ ਜਿਹੜੇ ਢੱਕਣ ਜੇ ਇਹ 'ਚ ਬਿੱਠ ਨਹੀਂ ਡਿੱਗਦੀ ਜੀ।
ਕਿਵੇਂ ਜੀ?
ਜਿਹੜੇ ਉੱਪਰ ਵਾਲੇ ਆ ਢੱਕਣ ਜੇ ਨੇ ਜੀ, ਇਹ 'ਚ ਬਿੱਠ ਨਹੀਂ ਡਿੱਗਦੀ ਹੈਗੀ।
ਹਾਂਜੀ, ਆ ਜਦੋਂ ਕਬੂਤਰ ਇੱਥੇ ਕੋਈ ਬਹਿ ਗਿਆ ਤਾਂ ਇਹਦੇ ਚ, ਹਾਂਜੀ, ਉਹਨਾਂ ਨੇ ਉਹਨੂੰ ਥੋੜੀ ਜਿਹੀ ਸ਼ੇਪ ਹੋਰ ਦਿੱਤੀ ਹੋਈ ਆ।
ਹਾਂ ਹਾਂਜੀ। ਜਿਹੜਾ ਦਾਣਾ ਪਾਣੀ ਹੈ ਜੀ, ਅਗਲਾ ਕਹਿੰਦਾ ਵੀ ਨਹੀਂ ਕੋਈ ਸਹੀ ਦੱਸਦਾ, ਕੈਮਰਾ ਮਾਰ ਦਿਓ ਜੀ।
ਆ ਮਾਰ ਵੀ ਗੱਲ ਆ ਗਈ ਪੱਕੀ। ਬਾਈ ਜੀ ਆਪਾਂ ਦਾਣੇ ਪਾਣੀ ਤੇ ਬਹਿ ਗਏ। ਚੀਨੇ ਮਾਨਸੇ ਦਾ ਜਿਹੜਾ ਦਾਣਾ ਪਾਣੀ ਆ, ਇਹ ਸਰੋਂ, ਛੋਲੇ ਤੇ ਕਣਕ।
ਸਰੋਂ ਛੋਲੇ ਕਣਕ ਹੀ ਪਾਈ ਹੋਈ ਜੀ।
ਬਾਈ ਜੀ ਕਣਕ ਦੀ ਜਿਹੜੀ ਕੁਆਲਿਟੀ ਆ ਉਹ ਥੋੜੀ ਜਿਹੀ ਬਰੀਕ ਆ।
ਉਹ ਇਹ ਹੁਣ ਮਤਲਬ ਕਿ ਬਾਜ਼ੀਆਂ ਤੋਂ ਬਾਅਦ ਵਾਲੇ ਕਬੂਤਰ ਨੇ ਜੀ।
ਹਾਂਜੀ,
ਜਿਹੜੀ ਉਹ ਬਾਜ਼ੀਆਂ ਵੇਲੇ ਆ ਉਹ ਅਸੀਂ ਐਮਪੀ ਵਾਲੀ ਪਾਉਂਦੇ ਆ।
ਹਾਂ,
ਇਹ ਜੇ ਜੀ ਹੁਣ ਮਤਲਬ ਹੁਣ ਨਹੀਂ ਵੇਖਦੇ ਜੀ, ਹੁਣ ਤਾਂ ਕੱਲ੍ਹ ਢਿੱਡ ਹੀ ਭਰਨਾ ਇਹਨਾਂ ਦਾ।
ਹੁਣ ਨਹੀਂ ਦੇਖਦੇ। ਅੱਛਾ, ਉਹਨਾਂ ਦਾ। ਤੇ ਇਹ ਬਾਈ ਜੀ ਅੱਜ ਬਹੁਤ ਨਵੀਆਂ ਗੱਲਾਂ ਖੁੱਡਿਆਂ ਦਾ ਵੀ ਆ, ਤੌੜੀਆਂ ਦਾ ਵੀ, ਤੇ ਖੁਰਾਕ ਤਾਂ ਜਿਹੜੀ ਤੁਸੀਂ ਦੇਖ ਲਈ ਆ, ਕਿਉਂਕਿ ਨਵੇਂ ਖਿਡਾਰੀ ਆ ਜਿਹੜੇ ਉਹ ਜ਼ਰੂਰ ਗੱਲਾਂ ਬਾਤਾਂ ਦੇਖਣਗੇ, ਗੁੰਮਰਾਹ ਨਹੀਂ ਹੋਣਗੇ।
ਹਾਂਜੀ
ਕਈ ਵਾਰ ਕੋਈ ਬੰਦਾ ਗੁੰਮਰਾਹ ਕਰ ਦਿੰਦਾ ਵਾ।
ਹਾਂਜੀ।
ਇਹ ਵੀ ਸੇਮ ਉਵੇਂ ਜਿਵੇਂ।
ਹਾਂਜੀ, ਆਹ ਪਿੱਛੇ ਕੁੱਤੇ ਦਾ ਬਣਿਆ ਹੋਇਆ ਕੈਨਲ, ਹੁਣ ਕੁੱਤਾ ਹੈ ਨਹੀਂ ਜੀ ਕੋਈ।
ਅੱਛਾ ਜੀ।
ਖੁੱਡਿਆਂ ਦੇ ਬੈਕ ਸਾਈਡ ਦੇ ਨਾਲ ਤਾਂ ਸਿਕਿਉਰਿਟੀ ਹੈ ਜੀ, ਨਾਲੇ ਪਿੱਛੇ ਕੁੱਤੇ ਹੈ।
ਅੱਛਾ, ਇਹ ਜਿਹੜੀਆਂ ਛਤਰੀਆਂ ਨੇ, ਛਤਰੀਆਂ ਦਾ ਰੰਗ ਵੀਰ ਦਾ ਵੈਸੇ ਤਾਂ ਲੋਕਾਂ ਦਾ ਕਿਸੇ ਦਾ ਨੀਲਾ, ਕਿਸੇ ਦਾ ਲਾਲ, ਕਿਸੇ ਦਾ ਹੁਣ ਹਰਾ ਜਿਹਾ ਹੁੰਦਾ, ਪਰ ਤੁਹਾਡਾ ਫੁੱਲਾਂ ਵਾਲਾ ਵਾ।
ਇਹ ਬਸ ਜੀ ਆਪਦੇ ਨਾ ਇਹ ਕੱਪੜਾ ਮੇਰਾ ਭਾਲਿਆ ਹੋਇਆ ਜੀ, ਇਹਦੇ ਨਾਲ ਦਾ ਹੋਰ ਮਿਲਦਾ ਨਹੀਂ ਹੈਗਾ, ਇਹ ਸਿਰਫ ਮੈਨੂੰ ਹੀ ਮਿਲਦਾ ਜੀ। ਅਸੀਂ ਇਕੱਠਾ ਥਾਨ ਲੈਂਦੇ ਹਾਂ 5-10 ਬੰਦੇ, ਮਤਲਬ ਕਿ ਇਹ ਕਿਸੇ ਹੋਰ ਕੰਮ ਵਾਲਾ ਕੱਪੜਾ ਜੀ।
ਹਾਂ, ਇਹ ਤਾਂ ਫਿਰ ਉਹ ਗੱਲ ਹੋ ਗਈ ਬਾਈ ਜੀ ਹੋਣੀ ਜੱਗਾ ਕਿਲਾ ਰੈਪਰ, ਉਹਨਾਂ ਦੀ ਜਿਹੜੀ ਉਹ ਟਰੋਫੀ ਸੀ ਬੈਲ ਗੱਡੀਆਂ ਦੀ, ਉਹ ਕੱਲਾ ਲੋਗੋ ਕਿਲਾ ਰੈਪਰ ਦਾ ਹੀ ਸੀ।
ਹਾਂਜੀ,
ਹੁਣ ਇਹ ਲੋਗੋ ਚੀਨੇ ਮਾਨਸਾ ਦਾ ਹੀ ਆ।
ਇਹ ਹਾਂ ਸਾਡੇ ਬੰਦੇ ਨੇ ਇਹ ਪਤਾ ਕੀ ਸਿਸਟਮ, ਉਹ ਨਾਲ ਗੱਲ ਕੀਤੀ ਦੁਕਾਨਦਾਰ ਨਾਲ ਜੀ, ਇਹ 500 ਰੁਪਏ ਮੀਟਰ ਹੈ ਜੀ, ਥਾਨ ਆਉਂਦਾ ਇਕੱਠਾ।
ਹਾਂਜੀ ਹਾਂ ਹਾਂ
ਉਹ ਕਹਿੰਦਾ ਵੀ ਥਾਨ ਹੀ ਮਿਲੂਗਾ। ਮੈਂ ਆਪਦੇ ਬੰਦੇ ਤਿਆਰ ਕਰ ਲਏ ਤੇ ਤੂੰ ਭਰਾਵਾ ਕਿਹੜੀ ਕਿਹਨੇ ਲੈਣਾ, ਉਹਦੇ ਨਾਲ ਗੱਲ ਕੀਤੀ ਹੈ ਵੀ 50 ਰੁਪਏ ਹੋਰ ਮਹਿੰਗਾ ਲਾ ਦੇ, ਪਰ ਸਾਡੇ ਨਾਲ ਦਾ ਨਾ ਦੇ ਕਿਸੇ ਨੂੰ।
ਹਾਂ ਹਾਂ। ਜੇ ਕੋਈ ਆ ਗਿਆ ਵੀ ਆ ਚੱਕ 500 ਰੁਪਈਆ ਹੋਰ ਮਹਿੰਗਾ 1000 ਵਾਲਾ।
ਉਹ ਆਉਂਦੇ ਥਾਨ ਹੈ ਜੀ, ਥਾਨ ਲੈ ਲੈਂਦੇ ਆ। 50,000 ਰੁਪਏ ਹੁਣ ਆਪਣੇ ਪਿੱਛੇ ਕੌਣ ਲਾਊਗਾ?
ਆਹ ਗੱਲ ਰੱਖੀ ਆ, ਇਹ ਗੱਲਾਂ ਬਹੁਤ ਕਾਢਾਂ ਕੱਢੀ ਆ ਜੀ ਕਿਹੜਾ। ਵਾਕਈ ਜਦੋਂ ਫਿਰ ਆਪਾਂ ਰਹਿਣਾ ਵਾ ਮੈਦਾਨ ਦੇ ਵਿੱਚ ਤੇ ਕੁਛ ਨਾ ਕੁਛ ਡਿਫਰੈਂਟ ਵੀ ਕਰਨਾ ਪੈਂਦਾ।
ਆਹ ਪਿੱਛੇ,
ਤੇ
ਹਾਂਜੀ, ਆਹ ਪਿੱਛੇ ਕੁੱਤਿਆਂ ਵਾਸਤੇ ਬਣਾਇਆ ਹੋਇਆ, ਮਤਲਬ ਜਦੋਂ ਹੁਣ ਸਰਦੀ 'ਚ ਆਉਣਗੇ ਜੀ, ਇਹ ਅੱਡ ਕਮਰੇ ਹੁਣ
ਅੱਛਾ, ਇਹ ਜਿਹੜੇ ਆਪਣੇ ਦੇਸੀ ਕਿ ਸ਼ਿਕਾਰੀ ਕੁੱਤੇ?
ਸ਼ਿਕਾਰੀਆਂ ਵਾਸਤੇ ਆ ਜੀ।
ਸ਼ਿਕਾਰੀ ਵਾਸਤੇ।
ਹਾਂਜੀ,
ਇਹ ਜਾਲੀ ਜੂਲੀ ਲਾਈ ਆ, ਕੋਈ ਨੁਕਸਾਨ ਨਾ ਕਰ ਜਾਵੇ।
ਨਹੀਂ ਇਹ ਮਤਲਬ ਡੇਕਾਂ ਵਾ ਉਦੋਂ ਤਾਂ ਵੱਡੀਆਂ ਹੋ ਜਾਣਗੀਆਂ।
ਉਹ ਜਾਨੂੰ ਵੱਡੀਆਂ ਹੋ ਜਾਣਗੀਆਂ, ਉਹ ਜਾਨੂੰ ਵੱਡੀਆਂ ਹੋ ਜਾਣਗੀਆਂ।
ਹਾਂਜੀ, ਠੰਡ ਅਗਲੀ ਗਰਮੀ ਦੇ ਵਿੱਚ ਉਹਨਾਂ ਨੂੰ ਸੁੱਖ ਹੋ ਜਾਊਗਾ ਜੀ।
ਅੱਛਾ, ਇਹ ਜਿਹੜੀਆਂ ਡੇਕਾਂ ਵੱਡੀਆਂ ਹੋ ਗਈਆਂ, ਕਬੂਤਰਾਂ ਨੂੰ ਬੈਠਣ ਲੱਗੇ ਕੋਈ ਡਿੱਕਾ ਛਿੜਕਾ?
ਹਾਂਜੀ, ਨਹੀਂ ਨਹੀਂ ਕੋਈ ਡਿੱਕਾ ਨਹੀਂ ਹੋਣਾ ਜੀ। ਇਹ ਪਤਾ ਕੀ ਹੈ, ਜਿਹੜਾ ਨੇ ਬਹਿਣ ਹੀ ਆ ਗਏ ਜੀ ਉਹਨੇ ਬਹਿ ਹੀ ਜਾਣਾ, ਜਿਹਨੇ ਨਹੀਂ ਬੈਠਣਾ ਨਹੀਂ ਬੈਠਣਾ, ਸਾਰੀਆਂ ਗੱਲਾਂ ਨੇ ਜੀ।
ਹਾਂ, ਹੋਏ ਗੱਲਾਂ ਬਾਤਾਂ ਨੇ ਉਹ ਜਾਣੀ ਐਵੇਂ ਆ ਜੀ ਬਈ ਆ ਬਹਾਨੇਬਾਜ਼ੀ ਵਾਲੀ ਗੱਲ ਕੋਈ ਨਹੀਂ ਹੈਗੀ।
ਹਾਂਜੀ, ਕੋਈ ਨਹੀਂ ਹੈ ਜੀ।
ਹਾਂ ਬਈ ਕਬੂਤਰ ਨੇ ਉੱਡਣਾ ਬਥੇਰਾ ਜਗ੍ਹਾ ਵਾ, ਤੇ ਇਧਰੋਂ ਆ ਕੇ ਇਧਰੋਂ ਗੱਲਬਾਤ ਹੋ ਜਵੇ। ਤੇ ਬਾਈ ਜੀ ਹੁਣਾਂ ਦਾ ਇਹ ਮਾਨਸਾ ਉੱਥੇ ਰਹਿੰਦੇ ਆ, ਪਰ ਇਹ ਸ਼ੌਂਕ ਜਿਹਨੂੰ ਆਪਾਂ ਇਸ ਕਬੂਤਰਬਾਜੀ ਦੇ ਆਸ਼ਿਕ, ਇਹ ਆਸ਼ਕੀ ਹੋਈ ਸਾਰਾ ਕੁਝ ਕਰਾ ਰਹੀ ਆ।
ਹਾਂਜੀ, ਸ਼ੌਂਕ ਨਾਲ ਹੀ ਹੈ ਜੀ, ਬਿਨਾਂ ਸ਼ੌਂਕ ਤੋਂ ਤਾਂ ਕੋਈ 5 ਰੁਪਏ ਨਹੀਂ ਲਾਉਂਦਾ। ਹਾਂਜੀ, ਥੋੜ੍ਹਾ ਜਿਹਾ ਆਪਾਂ ਨੂੰ ਵੱਧ ਹੈ ਜੀ।
ਹਾਂ,
ਉਹ ਕਹਿੰਦੇ ਫਲਾਨੇ ਦੇ ਸੱਪ ਲੜਿਆ, ਕਹਿੰਦਾ ਉਹਦੇ ਠੂਹਾਂ ਲੜਿਆ, ਉਹ ਗੱਲ ਹੈ ਸਾਡੇ ਥੋੜ੍ਹਾ ਜ਼ਿਆਦਾ ਲੜਿਆ ਜੀ।
ਜ਼ਿਆਦਾ ਲੜਿਆ ਹੋਇਆ।
ਹੁਣ ਵੀ ਐਂ ਆ ਵੀ ਦੇਖੋ ਆਪਾਂ ਕਬੂਤਰਾਂ ਵਾਸਤੇ ਕੋਈ ਐਂ ਨਹੀਂ ਹੈਗਾ ਵੀ ਪੈਸੇ ਬਚਾ ਲਈਏ ਕਰ ਲਈਏ, ਇਸੇ ਚੀਜ਼ ਨੂੰ ਸਮਰਪਿਤ ਆ ਜੀ।
ਨਹੀਂ ਵਾਕਈ ਬਾਈ ਜੀ ਉਹਨਾਂ ਦੇ ਬਾਈ ਜੀ ਪਤੀਲੇ ਧਰੇ ਹੋਏ ਆ ਚਾਹਾਂ ਦੇ, ਲੰਗਰਾਂ ਦੇ, 5 7 10 ਬੰਦੇ ਮੇਰੇ ਖਿਆਲ ਦਿਨ ਚ ਚੀਨੇ ਵੀਰ 50 ਬੰਦੇ, ਕਿਉਂਕਿ 40 30 40 ਤਾਂ ਮੈਂ ਦੇਖ ਲਏ।
ਹਾਂਜੀ,
ਕੋਈ ਖੁਦ ਛਤਰੀ ਲਈ ਜਾਂਦਾ, ਕੋਈ ਕਬੂਤਰ ਲਈ ਆਉਂਦਾ, ਕੋਈ ਮਿਲਣ ਗਿਣਨ ਆਉਂਦਾ, ਤੇ ਕੋਈ ਇਹ ਜਿਹੜੇ ਬਾਹਰ ਅੰਦਰ ਤੁਹਾਨੂੰ ਕੱਪ ਦਿਖਾਏ ਆ, ਇਹ ਬਹੁਤੇ 24 ਸੰਨ ਵਾਲੇ ਹੀ ਆ, ਕਿਉਂਕਿ ਪੁਰਾਣਾ ਫਿਰ ਨਵੀਂ ਜੀਤ ਤੇ ਆ ਕੇ ਟਿਕਦਾ ਵਾ, ਪੁਰਾਣੇ ਤਾਂ ਫਿਰ ਬਾਈ ਜੀ ਉਹਨਾਂ ਕੋਲੇ, ਕਿਉਂਕਿ ਹਾਂ ਮਿੱਤਰਾਂ ਦੋਸਤਾਂ ਨੂੰ ਵੀ ਕਈ ਗਰਾਂ ਦਿੱਤੇ ਜਾਂਦੇ ਆ।
ਟੁੱਟ ਟੁੱਟ ਜਾਂਦੇ।
ਤੇ ਚੀਨੇ ਵੀਰ ਹੋਰ ਕੋਈ ਗੱਲਬਾਤ?
ਬਸ ਜੀ, ਤੁਹਾਡਾ ਤਹਿ ਦਿਲੋਂ ਧੰਨਵਾਦ ਵਿੱਕੀ ਬਾਈ ਆਉਣ ਤੇ ਸਾਰੀ ਮਾਲਵਾ TV ਦੀ ਟੀਮ ਦਾ ਜੀ।